ਮੇਰਾ ਨਾਮ ਲਖਵਿੰਦਰ ਕੁਮਾਰ ਜੀ ਕੀ ਮਸਲਾ ਹੈਗਾ ਮਸਲਾ ਮੇਰਾ ਪਰਿਵਾਰਕ ਮਸਲਾ ਜੀ ਮਤਲਬ ਕਿ ਸੋਹਰੇ ਪਰਿਵਾਰ ਨਾਲ ਝਗੜਾ ਜੇ ਮੇਰਾ ਹਰ ਵਾਰੀ ਉਹ ਮੇਰੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਅੱਗੋਂ ਮੇਰੇ ਨਾਲ ਧੱਕਾ ਕਰਕੇ ਤੇ ਉਹ ਆਪ ਵਧੀਆ ਢੰਗ ਨਾਲ ਨਿਕਲ ਜਾਂਦਾ ਤਾਜ਼ਾ ਘਟਨਾ ਭਾਜੀ ਮੇਰੀ ਬੇਟੀ ਠੀਕ ਨਹੀਂ ਸੀ ਜੇ ਤੇ ਮੈਂ ਗਿਆ ਹਾਂ ਜੇ ਆਪਣੀ ਵਾਈਫ ਕੋ ਮੇਰੀ ਵਾਈਫ ਕੋ ਗਿਆ ਹਾਂ ਜੇ ਤੇ ਜੱਲਿਆਂ ਵਾਲੇ ਬਾਗ ਦੇ ਕੋਲ ਜੋਬ ਦਾ ਤੁਹਾਡੇ ਨਾਲ ਨਹੀਂ ਰਹਿਣੀ ਨਾ ਜੀ ਕਿੰਨੇ ਸਾਲ ਤੋਂ ਵੱਖਰੇ ਆ ਨਹੀਂ ਉਹ 1.5-2 ਸਾਲ ਤੋਂ ਆਪਣੇ ਫੈਮਲੀ ਨਾਲ ਕਿਉਂਕਿ ਉਹ ਆਪਣੀ ਫੈਮਲੀ ਦੇ ਹੀ ਕਹਣੇ ਤੇ ਚੱਲਦੀ ਹੈ ਜੇ ਕੋਈ ਬਿਮਾਰ ਹੁੰਦੀ ਹੈ ਤਾਂ ਤੁਸੀਂ ਉਹਨੂੰ ਕੋਤੋਂ ਕੋਤੋਂ ਪੀੜ ਲੱਜਾਂਦੇ ਜੇ ਉਹਨੇ ਤਾਂ ਬਸ ਮੈਂ ਇਹੀ ਦੱਸਣਾ ਚਾਹੁੰਗਾ ਕਿ ਬੇਟੀ ਠੀਕ ਨਹੀਂ ਹੈ ਜੇ ਕੱਲ ਨੂੰ ਤੁਹਾਡੇ ਘਰ ਵੀ ਰਹਿੰਦੇ ਰਹੇ ਆ ਤੇ ਮੇਰੀ ਬੇਟੀ ਦੇ ਜਾਂ ਬੇਟਾ ਠੀਕ ਨਹੀਂ ਸੀ ਤੇ ਮੈਂ ਵੀ ਤੁਹਾਡੇ ਕੋਲ ਤੇ ਆਉਣਾ ਹੀ ਰਿਹਾ ਸੀ ਪਤਾ ਲੈਣਗੇ ਚਲੋ ਆਪਣੇ ਬੱਚੇ ਜ ਮੇਰੇ ਆ ਤੇ ਤੇਰੇ ਵੀ ਤਾਂ ਹੈ ਹੀ ਆ ਉਸ ਟਾਈਮ ਤੇ ਨੇ ਆਪਣੇ ਫਾਦਰ ਸਾਹਿਬ ਨੂੰ ਫੋਨ ਕਰਕੇ ਉਹਨੇ ਗੈਰ ਕਾਨੂੰਨੀ ਤਰੀਕੇ ਨਾਲ ਡਾਂਗਾ ਲੈ ਕੇ ਘੜਪੜ 10 ਬੰਦੇ ਮੇਰੇ ਗਲ ਪਾਏ ਜੇ ਦੇ ਕੇ ਮੇਰੇ ਕੋ ਪ੍ਰੂਫ ਸਭ ਕੁਝ ਮੈਡੀਕਲ ਬਾਕੀ ਪੁਲਿਸ ਕੋਈ ਕਾਰਵਾਈ ਕੀਤੀ ਗਈ ਹੈ ਬਹੁਤ ਜਿਆਦਾ ਕਿਹੜੀ ਜਗ੍ਹਾ ਤੇ ਜੱਲਿਆਂ ਵਾਲੇ ਬਾਗ ਦੇ ਕੋਲ ਬਿਲਕੁਲ ਨਾ ਵਾਲਟੀ ਜੀ ਹਾਂਜੀ ਵੀਡੀਓ ਪ੍ਰੂਫ ਹੈ ਜੀ ਮੇਰੇ ਕੋਲ ਫੋਟੋ ਮਾਰ ਕਰ ਦਿੱਤੀ ਜਾਂਦੀ ਉਹਨਾਂ ਦੀ ਤੇ ਉਸ ਤੋਂ ਪਰਾਂ ਤੁਹਾਨੂੰ ਮੈਂ ਦਰਖਾਸਤ ਦਿੱਤੀ ਹਾਂਜੀ ਦਰਖਾਸਤ ਦਿੱਤੀ ਜੀ ਇਹ ਬੀ ਡਿਵੀਜ਼ਨ ਥਾਣੇ ਜੀ ਦੀ ਕਾਰਵਾਈ ਕੀਤੀ ਕੋਈ ਨਹੀਂ ਕੋਈ ਕਾਰਵਾਈ ਨਹੀਂ ਜਿਹੇ ਹਜੇ ਤੱਕ ਇੰਨੀ ਦੇਰ ਹੋ ਗਈ ਝਗੜਾ ਹੋਇਆ ਇਹ ਮਹੀਨਾ ਸਵਾ ਮਹੀਨਾ ਹੋ ਗਿਆ ਜੀ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਕੋਈ ਕਾਰਵਾਈ ਨਹੀਂ ਉਹਨਾਂ ਨੂੰ ਵਿਖਾਇਆ ਬੋਲਣ ਹਾਂਜੀ ਵਿਖਾਇਆ ਜੀ ਕੀ ਕਹਿਣਾ ਹੈ ਮਲਾਇਮ ਦਾ ਮਲਾਇਮ ਅਗੋਂ ਫੇਰ ਮੇਰੇ ਤੇ ਹੀ ਕਾਰਵਾਈ ਕਰੀ ਜਾ ਰਹੇ ਉਹਨਾਂ ਦੀ ਸਾਈਡ ਕਿਹਦੇ ਕੋਲ ਹੀ ਲਗਾਤਾ ਗੁਰਮੇ ਇਹ ਰਾਮਪਾਲ ਸਿੰਘ ਕੋ ਰਾਮਪਾਲ ਸਿੰਘ ਕੋ ਕੋਈ ਵੀਡੀਓ ਵੇਖ ਕੇ ਕੋਈ ਕਾਰਵਾਈ ਨਹੀਂ ਕੀਤੀ ਨਾ ਸਰ ਉਹ ਫੇਰ ਮੇਰੇ ਤੇ ਐਕਸ਼ਨ ਲੈ ਰਹੇ ਹੋ ਕਿਉਂਕਿ ਉਹਨਾਂ ਉਹ ਫੇਰ ਮੈਨੂੰ ਗ੍ਰਿਫਤਾਰ ਕਰਨ ਆਉਂਦੇ ਤੇ ਤੁਹਾਡੇ ਸਾਰੇ ਪਰਿਵਾਰ ਚ ਵੀ ਕਹਿ ਕਿ ਸਾਡੇ ਲਈ ਲੱਗੀ ਨਾ ਜੇ ਕੋਈ ਨਹੀਂ ਉਹਨਾਂ ਨੇ ਗੈਰਕਾਨੂੰਨੀ ਤਰੀ ਚਾ ਕਰਵਾਇਆ ਹੈ ਬਸ ਜਿਹੜਾ ਉਹਨਾਂ ਕੋਲ ਸਬੂਤ ਨਹੀਂ ਹੈ ਅਜੇ ਅੱਛਾ ਉਹ ਡਾਕਟਰ ਉਹਨਾਂ ਫੜਾ ਕੇ ਤੇ ਉਹਨਾਂ ਨੇ ਆਪਣਾ ਮੈਡੀਕਲ ਕਰਾ ਲਿਆ ਬਿਲਕੁਲ ਬਿਲਕੁਲ ਜੀ ਹਾਂ ਜੀ ਹਾਂ ਜੀ ਤੁਸੀਂ ਵੀ ਆਪਣਾ ਮੈਡੀਕਲ ਨਹੀਂ ਕਰਾਇਆ ਸਰ ਮੇਰਾ ਮੈਡੀਕਲ ਇਹਨਾਂ ਨੇ ਡਾਕਟਰ ਵਗੈਰਾ ਮੈਨੂੰ ਕੱਟ ਕੇ ਨਹੀਂ ਦਿੱਤੀ ਬੜੀ ਦਰਖਾਸਤ ਨਹੀਂ ਲਿਖਦੇ ਜੀ ਦਰਖਾਸਤ ਹੀ ਬੜੀ ਮੁਸ਼ਕਲ ਲਿਖੀ ਹੈ ਉਹ ਨਹੀਂ ਲਿਖਦਾ ਦਰਖਾਸਤ ਇਹ ਮੁੰਚੀ ਜੀ ਜੇ ਬੋ ਸਟੈਂਡ ਤੇ ਤੇ ਇੱਕ ਜਿਹੜੇ ਗੁਰਮੀਤ ਸਿੰਘ ਐ ਐਸਾ ਹੀ ਜੇ ਉਸ ਟਾਈਮ ਤੇ ਚਲੋ ਡਿਊਟੀ ਚ ਫਸੇ ਫੁਸੇ ਸੀ ਜੀ ਉਹਨਾਂ ਦੇ ਨਾਲ ਕੋਈ ਐਕਸ਼ਨ ਨਹੀਂ ਲਊਗਾ ਬਾਕੀ ਇਹ ਕਿ ਉਸ ਟਾਈਮ ਤੇ ਰਾਮਪਾਲ ਸਿੰਘ ਨੇ ਵੀ ਉਹਨਾਂ ਦੀ ਕਾਰਵਾਈ ਕੀਤੀ ਸਾਡੀ ਦੋਨਾਂ ਦੀ ਤਰ੍ਹਾਂ ਦੀਆਂ ਕਾਰਵਾਈ ਉਹਨਾਂ ਕੋਈ ਸਾਡੀ ਤਰ੍ਹਾਂ ਦਾ ਪਤਾ ਨਹੀਂ ਕੀਤੀ ਕਿ ਤੁਹਾਡੇ ਦੇ ਖਿਲਾਫ ਕੋਈ ਕਾਰਵਾਈ ਨਹੀਂ ਉਹਨਾਂ ਖਿਲਾਫ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਸਰ ਇਹਨਾਂ ਨੇ ਇੱਕ ਕਰੀ ਨਹੀਂ ਪਿਛਲੀ ਵਾਰ ਵੀ ਬੜੀ ਯਾਰ ਕਾਰਵਾਈ ਨਹੀਂ ਕੋਈ ਕਦੀ ਵੀ ਨਹੀਂ ਕੀਤੀ ਮੈਂ ਨਾ ਤੱਕਾ ਹੀ ਕਰਦੇ ਰਹੇ ਹਰ ਵਾਰੀ ਤੇ ਤੁਹਾਡੀ ਹੁਣ ਮੰਗ ਕੀ ਹੈ ਮੰਗ ਸਰ ਇਹੀ ਕਿ ਇਨਸਾਫ ਮਿਲੇ ਕੁਝ ਇਹੋ ਜਿਹਾ ਮਿਲੇ ਕਿ ਜਿਹੜਾ ਪਤਾ ਵੀ ਹੋਵੇ ਕਿ ਸਹੀ ਤੇ ਵਾਕੈ ਰੀਅਲ ਹੈਗਾ ਵਾ ਕਿਉਂਕਿ ਮੇਰੇ ਕੋ ਰੀਅਲ ਪ੍ਰੂਫ ਹੈ ਇਹਨਾਂ ਨੇ ਜਿਹੜੇ ਵੀ ਬਿਆਨ ਦਿੱਤੇ ਮੀਡੀਆ ਦੇ ਸਾਹਮਣੇ ਉਹ ਸਾਰੇ ਦੇ ਸਾਰੇ ਝੂਠ ਆ ਜਨਾਬ ਕੀ ਹੈ ਇਹ ਸ਼ੀਤਲ ਥੋੜੇ ਤੁਹਾਡੇ ਨਾਲ ਥੋੜਾ ਸਮਾਂ ਦੇ ਬਿਨਾਂ ਅਜੇ ਕੁਮਾਰ ਅਜੇ ਉਹ ਕਿਥੋਂ ਦੀਆਂ ਵਸੇ ਇਹ ਸੁਲਤਾਨਪੁਰ ਨਹਿਰ ਦੇ ਜੀ ਸੁਲਤਾਨਪੁਰ ਨਹਿਰ ਤੇ ਹਾਂਜੀ ਠੀਕ ਹੈ ਤੇ ਤੁਹਾਡੇ ਤੇ ਉਹਨਾਂ ਨੇ ਕੋਈ ਮੀਡੀਆ ਪ੍ਰੈਸ ਕਾਨਫਰੈਂਸ ਕੀਤੀ ਤੁਹਾਡੇ ਦੋਨਾਂ ਉੱਤੇ ਇਹ ਇਲਜ਼ਾਮ ਲਗਾਏ ਨੇ ਕਿ ਤੁਸੀਂ ਨਸ਼ੇ ਵਿੱਚ ਦਾ ਕਾਰੋਬਾਰ ਕਰਦੇ ਜੀ ਤੇ ਤੁਹਾਡੀ ਪਤਨੀ ਤੁਹਾਨੂੰ ਡਟਦੀ ਆ ਤੇ ਇਸ ਵਜ੍ਹਾ ਕਰਕੇ ਤੁਹਾਡਾ ਜਕਲੇਸ਼ ਸਰ ਸਭ ਝੂਠੇ ਆ ਪ੍ਰੂਫ ਗੱਲ ਹੈ ਕੀ ਪ੍ਰੂਫ ਦੀ ਇਦਾਂ ਤੇ ਮੈਂ ਵੀ ਉਹਨਾਂ ਦੇ ਕਹੂੰਗਾ ਭਾਈ ਮੇਰੇ ਕੋਲ ਪ੍ਰੂਫ ਹੈ ਜਿਹੜੀ ਚੀਜ਼ਾਂ ਮੈਂ ਕਹੂੰਗਾ ਉਹਨਾਂ ਕੋਲ ਪ੍ਰੂਫ ਨਹੀਂ ਕਹਦਣ ਜੇ ਜੋ ਮਰਜ਼ੀ ਕਹੀ ਜਾਈ ਅਸੀਂ ਕਹਿ ਨਹੀਂ ਹਾਂ ਝੂਠੇ ਇਲਜ਼ਾਮ ਲਗਾਏ ਤੁਹਾਡੇ ਹਾਂਜੀ ਜੀ ਜੀ ਨੇ ਤੁਸੀ ਮਤਲਬ ਪਤਨੀ ਘੱਟ ਦੇ 1 ਸਾਲ ਤੋਂ ਵੱਖਰੀਆਂ ਨਹੀਂ ਹੋਣ ਦਾ ਕਾਰਨ ਕੀ ਹੈ ਕਾਰਨ ਸਰ ਉਹ ਆਪਣੇ ਕੰਮ ਕਰਦਿਆਂ ਦੇ ਕਹਣੇ ਤੇ ਚੱਲਦੀ ਹੈ ਬਸ ਇੱਕ ਮਾੜੀ ਜਨਬਨ ਹੋਈ ਜੀ ਸਾਡੀ ਜਿਹਦੇ ਤੇ ਉਹਨੇ ਕਿਹਾ ਵਾ ਕਿ ਫਾਦਰ ਸਾਹਿਬ ਮੇਰੇ ਘਰੋਂ ਲੈ ਕੇ ਆਏ ਇੱਕ ਖੁਦ ਮਿਲਣਾ ਘਰੋਂ ਲੜ ਕੇ ਗਈ ਇਹਨਾਂ ਨੇ ਮੇਰੇ ਤੇ ਉਦੋਂ ਵੀ ਮਾਰਕੁੱਟ ਬੜੀ ਕਰਵਾਈ ਉਦੋਂ ਵੀ ਇਹ ਤੇ ਉਹ ਬਹਾਨਾ ਹੁਣ ਇਹਨਾਂ ਨੇ ਲਾਤਾ ਵਾ ਕਿ ਐਦਾਂ ਕਿ ਮੈਨੂੰ ਮੇਰੇ ਪਾਪਾ ਲੈ ਕੇ ਆਏ ਮੈਨੂੰ ਗਵੰਡਨ ਨੇ ਫੋਨ ਕੀਤਾ ਇਹੋ ਜੀ ਕੋਈ ਗੱਲਬਾਤ ਨਹੀਂ ਹੋਈ ਝਗੜਾ ਕਿੰਨੇ ਦਿਨ ਹੋਇਆ ਤੁਹਾਡਾ ਤੇ ਜਿਹੜਾ ਸਾਰੇ ਜੱਲਿਆਂ ਵਾਲੇ ਬਾਗ ਵਾਲਾ ਇਸਰ ਤਰੀਕ ਤੇ ਨਹੀਂ ਯਾਦ ਨਾ ਉਦਾਂ ਕ ਮਹੀਨਾ ਸਵਾ ਮਹੀਨਾ ਤਰੀਕ ਨੂੰ ਮੈਂ ਤੁਹਾਨੂੰ ਫਾਈਨਲ ਦੱਸ ਦਿੰਨਾ ਹਾਂ ਜੀ ਹਾਂਜੀ ਹੋ ਗਿਆ ਜੀ ਅਜੇ ਤੱਕ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਹੋਈ ਸੋ ਉਲਟਾ ਤੁਹਾਡੇ ਦੇ ਕਾਰਵਾਈ ਕਰ ਦਿੱਤੀ ਸਰ ਐਕਸ਼ਨ ਹਾਂਜੀ ਬਿਲਕੁਲ ਮੇਰੇ ਤੇ ਉਲਟਾ ਐਵੇਂ ਜਾਣ ਕੇ ਕਦੀ ਘਰ ਵੀ ਆ ਕੇ ਘਰ ਦੇਣਾ ਵੀ ਮੰਦਾ ਬੋਲਦੇ ਆ ਪੁਲਿਸ ਵਾਲੇ ਕਦੀ ਕੁਝ ਜੀ ਤੁਹਾਡੀ ਪਿਛਲੀ ਇੱਕ ਮੀਡੀਆ ਕਾਨਫਰੰਸ ਹੋਈ ਸੀ ਉਹ ਫਰ ਚੱਲੀ ਉਹ ਤੁਹਾਡਾ ਤੱਕ ਇਹ ਪੱਤਰਕਾਰ ਨੇ ਪਹੁੰਚ ਕੇ ਕਿ ਨਹੀਂ ਸਰ ਹਜੇ ਤੱਕ ਤੇ ਮੈਂ ਸੋ ਕੋ ਆਪਣੇ ਆਪ ਸੋ ਪੱਖ ਦੇਣਾ ਚਾਹੁੰਦਾ ਹਾਂ ਕਿ ਸਰ ਮੇਰੀ ਵੀ ਕੋਈ ਪੁੱਛੇ ਕੋਈ ਪਤਾ ਲੱਗੇ ਕਿ ਮੈਂ ਕੋ ਰੀਅਲ ਕੀਆ ਵਿੱਚ ਤੁਸੀਂ ਉਧਰੋਂ ਪੁੱਛ ਕੇ ਮੈ ਹਾਂ ਜਿਹਨੋਂ ਕਰਨੇ ਕਾਈ ਤੁਸੀਂ ਪ੍ਰੈਸ ਕੰਪੈਂਸ ਕੀਤੀ ਜੀ ਸਰ ਮੈਂ ਇਸੇ ਕਰਕੇ ਆਪਣੀ ਪਰਸਨਲ ਐਸੇ ਕਰਕੇ ਹੁਣ ਵੇਖਿਆ ਕਿੰਨੇ ਦਿਨ ਹੋ ਗਏ 5-6 ਦਿਨ ਵੇਟ ਕਰਕੇ ਫਿਰ ਅੱਜ ਦਾ ਟਾਈਮ ਆ ਇਸੇ ਕਰਕੇ ਫਾਈਨਲ ਕੀਤਾ ਜੀ ਮੰਗ ਸਰ ਇਨਸਾਫ ਮਿਲੇ ਸਾਨੂੰ ਜਦੋਂ ਮੇਰ ਨਾਲ ਜੱਲੇ ਵਾਲੇ ਬਾਗ ਤੋਂ ਮਾਰਕੋਟ ਕੀਤੀ ਉਸ ਤੋਂ ਥੋੜੇ ਦਿਨ ਬਾਅਦ ਇਹਨਾਂ ਨੇ ਘਰ ਹੱਡੇ ਆ ਕੇ ਤੋੜਪੰਨ ਕੀਤੀ ਆ ਠੀਕ ਇਹਨਾਂ ਨੇ ਤੋੜਪੰਨ ਵੀ ਕੀਤੀ ਸਾਡੇ ਘਰ ਦੀ ਬੱਚੇ ਨੇ ਕਿਨੇ ਕਿੰਨੇ ਦੇ ਕੱਪੜੇ ਖਿਲਾਰ ਕੇ ਗਏ ਆ ਤੇ ਉਸ ਤੋਂ ਬਾਅਦ ਭਾਬੀ ਦੇ ਵੀ ਹੱਥੀ ਇਹਨਾਂ ਨੇ ਪਏ ਆ ਜਿਹੜੀ ਕਿ ਸਾਡੇ ਕੋਲ ਸਬ ਪ੍ਰੂਫ ਹੈਗਾ ਵੀਡੀਓ ਦੇ ਵਿੱਚ ਸਿਰਪਾਟਾ ਤੇ ਨਾ ਹੀ ਕੋਈ ਪੁਲਿਸ ਕਾਰਵਾਈ ਨਾ ਇਧਰੋਂ ਕਰ ਰਹੀ ਆ ਨਾ ਸਾਡੀ ਵੱਲੋਂ ਕਰ ਰਹੀ ਬਸ ਉਹਨਾਂ ਦੀ ਇੱਕ ਝੂਠੀ ਦਰਖਾਸਤ ਜਿਹਦੇ ਮਗਰ ਲੱਗੀ ਜੀ ਭਾਬੀ ਦਾ ਡਿਲੀਗੇਸ਼ਨ ਅੱਤੇ ਪਈ ਕਿ ਉਹਨਾਂ ਕੇ ਸ਼ਟ ਲਗਾਏ ਗਏ ਆ ਤੇ ਉਹ ਮੀਡੀਆ ਸਾਹਮਣੇ ਆ ਕੇ ਬਿਆਨ ਦੇਣ ਨੂੰ ਤਿਆਰ ਨਹੀਂ ਹੋ ਸਰ ਮੇਰਾ ਨਾਮ ਦਿੰਪਲ ਆ ਜੀ ਮੈਂ ਕਾਰਨ ਕੀ ਤੇ ਵੀਡੀਓ ਦੇ ਵਿੱਚ ਸਾਹਮਣੇ ਆਈ ਹਾਂ ਸਰ ਮੇਰੇ ਦਿਓਰ ਦਾ ਤੇ ਇਹਨਾਂ ਦੀ ਵਾਈਫ ਦਾ ਆਪਸ ਦੇ ਵਿੱਚ ਜੋ ਵੀ ਟਕਰਾਅ ਚੱਲਦਾ ਪਿਆ ਆ ਦੋਨਾਂ ਜੀਆਂ ਦਾ ਵਾ ਤੇ ਸਰ ਅਸੀਂ ਇਹਨਾਂ ਦੇ ਕਦੇ ਵੀ ਕਿਸੇ ਗੱਲ ਵਿੱਚ ਨਹੀਂ ਆਏ ਹਸਬੰਡ ਵਾਈਫ ਦੀ ਇਕੱਠੇ ਰਹਿੰਦੇ ਕਿਤੇ ਨਹੀਂ ਨਹੀਂ ਸਰ ਅਸੀਂ ਵੱਖਰੇ ਰਹਿੰਦੇ ਮੈਂ ਅਲੱਗ ਰਹਿੰਦੀ ਆ ਰੈਂਟ ਦੇ ਉੱਤੇ ਗੁਰੂ ਅੰਦਾਸ ਨਗਰ ਗਲੀ ਨੰਬਰ 4 ਦੇ ਵਿੱਚ ਤੇ ਇਹ ਵੱਖਰੇ ਰਹਿ ਰਹੇ ਨੇ ਸਰ ਇਹਨਾਂ ਦਾ ਆਪਸੀ ਜੋ ਵੀ ਝਗੜਾ ਚੱਲਦਾ ਪਿਆ ਆਪਸ ਦੇ ਵਿੱਚ ਹੀ ਹੈ ਸਾਡਾ ਉਹਨਾਂ ਦੇ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕੀ ਮਤਲਬ ਅਸੀਂ ਜਿਹੜਾ ਕਹਿ ਸਕੀਏ ਕਿ ਸਾਡਾ ਇਹਨਾਂ ਦੇ ਵਿੱਚ ਇੰਟਰਫੇਅਰ ਕੋਈ ਚੱਲਦਾ ਸਰ ਬਿਲਕੁਲ ਨਹੀਂ ਹੈਗਾ ਕਿਉਂਕਿ ਮੈਂ ਅਸੀਂ ਵੱਖਰੇ ਰਹਿੰਦੇ ਸਾਡਾ ਇਹਨਾਂ ਨਾਲ ਕੋਈ ਹੈਗਾ ਨਹੀਂ ਆ ਪਰ ਫਿਰ ਵੀ ਸਾਰੇ ਇਹਨਾਂ ਦੀ ਜਿਹੜੀ ਮੈਸੇਜ ਆ ਉਹਨਾਂ ਦੇ ਇਹਨਾਂ ਦੀ ਆਪਸੀ ਜੋ ਵੀ ਲੜਾਈ ਹੋਈ ਹੈ ਉਹਨਾਂ ਦੇ ਵਿੱਚ ਉਹਨਾਂ ਦੀ ਮੈਸੇਜ ਤੇ ਉਹਨਾਂ ਦਾ ਬ੍ਰਦਰ ਜਿਹੜੇ ਨੇ ਉਹ ਮੇਰੇ ਘਰ ਆਏ ਨੇ ਮੇਰੇ ਘਰ ਆਣ ਕੇ ਜਦੋਂ ਜੱਲਿਆਂ ਵਾਲੇ ਬਾਗ ਦੇ ਵਿੱਚ ਝਗੜਾ ਹੁੰਦਾ ਹੈ ਇਹਨਾਂ ਤੇ ਬੁੱਟਮਾਰ ਕੀਤੀ ਗਈ ਡਾਂਗਾ ਨਾ ਇਹਨਾਂ ਦੇ ਘਰ ਪੇੜੇ ਜਿਹਨਾਂ ਨੂੰ ਫਾਇਰ ਲਗੀਆਂ ਨੂੰ ਉਸ ਤੋਂ ਬਾਅਦ ਤੁਹਾਡੇ ਘਰ ਆਉਂਦੇ ਨੇ ਹਾਂਜੀ ਸਰ ਉਸ ਤੋਂ ਬਾਅਦ ਆਏ ਇੱਕ ਦਿਨ ਬਾਅਦ ਜੀ ਸਰ 4-5 ਦਿਨਾਂ ਬਾਅਦ 4-5 ਦਿਨ ਅੱਛਾ ਹਾਂਜੀ ਸਰ ਫਿਰ ਤੁਸੀਂ ਤੁਹਾਡੇ ਘਰ ਜਬ ਕੋਲ ਮੌਜੂਦ ਹੀ ਹੋ ਸਰ ਮੈਂ ਤੇ ਮੇਰੇ ਦੋ ਬੇਟੇ ਸੀਗੇ ਕਿਉਂਕਿ ਸੰਡੇ ਦਾ ਦਿਨ ਸੀ ਮੈਂ ਚਰਚ ਜਾਣ ਵਾਸਤੇ ਘ ਤੇ ਮੇਰੀ ਦਰਾਨੀ ਐਕਟਿਵਾ ਦੇ ਉੱਪਰ ਆਈ ਆ ਤੇ ਉਹਨੇ ਮੈਨੂੰ ਪਿੱਛੋਂ ਸਾਰਿਆਂ ਨੇ ਬਾਦ ਵਿੱਚ ਸਰ ਉਹ ਪਹਿਲਾਂ ਤੇ ਕੱਲੀ ਆਈ ਆ ਉਸ ਤੋਂ ਬਾਅਦ ਉਹਦੇ ਭਰਾ ਦਾ ਫੋਨ ਆਇਆ ਵਾ ਜਦੋਂ ਉਹਦੇ ਭਰਾ ਦਾ ਫੋਨ ਆਇਆ ਤੇ ਉਹ ਵਾਪਸ ਚ ਰਹੀ ਗਈ ਉਸ ਜਗ੍ਹਾ ਤੋਂ ਫਿਰ ਦੁਬਾਰਾ ਵਾਪਸ ਆਈ ਐ ਮੈਂ ਦੂਸਰੀ ਗਲੀ ਦੇ ਵਿੱਚ ਚੱਲ ਗਈ ਐ ਮੈਂ ਆਪਣੇ ਧਿਆਨ ਤੁਰੀ ਜਾਂਦੀ ਮੇਰੇ ਬੇਟੇ ਦੋਨੋਂ ਨਾਲ ਨੇ ਮੇਰੇ ਤੇ ਜਦੋਂ ਮੈਂ ਜਾ ਰਹੀ ਐ ਸਰ ਪਿੱਛੋਂ ਆਈ ਐ ਤੇ ਇਹਨੇ ਇੱਕਦਮ ਲਿਆ ਕਿ ਐਕਟਿਵਾ ਮੇਰੇ ਅੱਗੇ ਖੜੀ ਕਰ ਦਿੱਤੀ ਤੇ ਮੈਨੂੰ ਕੁਝ ਨਹੀਂ ਬੋਲੀ ਕੁਝ ਨਹੀਂ ਇਹਨੇ ਸਿੱਧੀ ਐਕਟਿਵਾ ਚੋਂ ਇਹ ਤਾਂ ਕੱਢ ਕੇ ਨੇ ਮੇਰੇ ਸਿਰ ਤੇ ਮਾਰੀ ਸਰ ਮੇਰੇ ਸਿਰ ਦੇ ਵਿੱਚ ਚਾਰ ਟੰਕੇ ਲੱ ਮੇਰੇ ਚਾਰ ਟੰਕੇ ਲੱਗੇ ਹੋਏ ਸੀ ਸਰ ਮੈਂ ਸਿਵਲ ਹਸਪੀਟਲ ਵੀ ਗਈ ਆ ਪਹਿਲੇ ਮੈਂ ਥਾਣੇ ਗਈ ਆ ਹਾਂਜੀ ਸਰ ਕਟਾ ਕੇ ਫਿਰ ਮੈਂ ਸਿਵਲ ਹਸਪੀਟਲ ਗਈ ਸਰ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੋਈ ਮੈਂ ਜਾ ਕੇ ਉੱਥੇ ਸਰ ਮੇਰੇ ਸਟੀਚ ਵੀ ਲੱਗੇ ਪੱਟੀ ਵਗੈਰਾ ਉੱਥੋਂ ਹੋਈ ਆ ਪਰ ਸਰ ਫਿਰ ਵੀ ਮੇਰੀ ਜਿਹੜੀ ਰਿਪੋਰਟ ਸਰ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਹੋ ਰਹੀ ਅਜੇ ਤੱਕ ਜਿਹੜੀ ਤੁਹਾਡੇ ਸਾਟ ਮਾਰੀ ਗਈ ਤੁਹਾਡੇ ਗੱਲ ਤੇ ਘਰ ਵੀ ਹੁੰਦੇ ਨੇ ਕਿ ਜਾਂ ਬਾਹਰ ਝਗੜਾ ਹੁੰਦਾ ਸਰ ਬਾਹਰ ਹੀ ਬਾਹਰ ਗਲੀ 'ਚ ਝਗੜਾ ਹਾਂਜੀ ਬਾਹਰ ਗਲੀ ਦੇ ਵਿੱਚ ਨਹੀਂ ਸਰ ਉਹਦਾ ਕੋਈ ਤੁਹਾਡੇ ਕੋਲ ਵੀਡੀਓ ਪ੍ਰੂਫ ਹੈ ਹਾਂਜੀ ਸਰ ਮੇਰੇ ਕੋਲ ਪ੍ਰੂਫ ਹੈਗਾ ਸਰ ਵੀਡੀਓ ਹੈਗੀਆਂ ਨੇ ਹਾਂਜੀ ਸਰ ਉਸ ਤੋਂ ਬਾਅਦ ਸਰ ਮੇਰੇ ਜਦੋਂ ਸੱਟ ਲੱਗਣ ਤੋਂ ਬਾਅਦ ਮੈਂ ਜਿਹੜੇ ਘਰ ਵਾਲੇ ਸੀ ਜਿਨ੍ਹਾਂ ਨੇ ਮੈਨੂੰ ਮਤਲਬ ਆਪਣੇ ਘਰ ਰੱਖਿਆ ਸੀ ਬਚਾ ਕੇ ਉਹਨਾਂ ਤੋਂ ਲੈ ਕੇ ਗਏ ਨੇ ਉਸ ਤੋਂ ਬਾਅਦ ਸਰ ਫੇਰ ਘਰ ਜਾਂਦੀ ਘਰ ਜਾ ਕੇ ਉਹਨੇ ਸਾਰਾ ਮੇਰੇ ਘਰ ਦੀ ਜਿਹੜੀ ਪੰਨ ਤੋੜ ਕੀਤੀ ਸਰ ਉਹਦੀ ਵੀ ਰਿਪੋਰਟ ਮਾਰ ਕਰਕੇ ਮੈਂ ਤੁਹਾਡੇ ਘਰ ਚ ਹੀ ਜਾਂਦੇ ਹਾਂ ਹਾਂਜੀ ਸਰ ਸਰ ਉਹ ਤੇ ਉਹਦਾ ਭਰਾ ਹਾਂਜੀ ਸਰ ਤੇ ਘਰ ਜਾ ਕੇ ਕੀ ਕਰਦੇ ਸਰਕਾਰ ਜਾ ਕੇ ਮੇਰੇ ਘਰ ਦੇ ਜਿਹੜੇ ਸਮਾਨ ਦੀ ਭਾਨੇ ਤੋੜ ਕੀਤੀ ਪਹਿਲਾ ਤਾਲਾ ਤੋੜ ਕੇ ਤਾਲਾ ਤੋੜ ਕੇ ਤੋਂ ਬਾਅਦ ਸਾਰੇ ਸਾਰੇ ਘਰ ਦਾ ਜਹਾ ਸਮਾਨ ਤੋੜਿਆ ਗਿਆ ਮੇਰਾ ਠੀਕ ਹੈ ਤੁਹਾਡੀ ਮੰਗ ਕੀ ਹੈ ਸਰ ਮੇਰੀ ਮੰਗ ਇਹ ਹੈ ਕਿ ਮੈਨੂੰ ਇਨਸਾਫ ਚਾਹੀਦਾ ਕਿਉਂਕਿ ਮੇਰੀ ਜਿਹੜੀ ਜਿਹੜੀ ਮੈਰਪੋੜ ਦਿੱਤੀ ਸਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਸਰ ਇਦਾਂ ਨਜਾਇਜ਼ ਜਿਹੜਾ ਮਤਲਬ ਕਿ ਜਦੋਂ ਇਹਨਾਂ ਦਾ ਆਪਸੀ ਮੀਆਂ ਬੀਵੀ ਦਾ ਝਗੜਾ ਸਰ ਇਹਨਾਂ ਨੂੰ ਆਪਸ ਦੇ ਵਿੱਚ ਚਲੋ ਬੈਠ ਕੇ ਇਹਨਾਂ ਦਾ ਜੋ ਵੀ ਹੋ ਸਲਝਾਇਆ ਜਾਵੇ ਤੇ ਸਾਡਾ ਜਿਹੜੀ ਮੇਰੀ ਮੰਗ ਇਹ ਹੈ ਕਿ ਮੇਰਾ ਹਸਬੰਦ ਬਿਮਾਰ ਆ ਤੇ ਮੇਰੇ ਕੋਲੋਂ ਆਪਣਾ ਮੈਂ ਖੁਦ ਦਾ ਖਰਚਾ ਆਪਣੇ ਸੇਤੇ ਕਰਦੀ ਪਈ ਆ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਇਹਨਾਂ ਝਗੜਿਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ ਆਵਾਂ ਕਿ ਮੇਰਾ ਆਪਣਾ ਨੁਕਸਾਨ ਹੋਵੇ ਮੈਂ ਚਾਹੁੰਦੀ ਕਿ ਮੈਨੂੰ ਇਨਸਾਫ ਦਿੱਤਾ ਜੇ ਜਿਹੜੇ ਤੁਹਾਡੇ ਕੋਲ ਛੋਟਾ ਕਾਈ ਕਈ ਆ ਕੋਈ ਕਾਨੂੰਨੀ ਕਾਰਵਾਈ ਵੀ ਚਾਹੁੰਦੇ ਜਨ ਜੀ ਹਾਂਜੀ ਸਰ ਮੈਂ ਚਾਹੁੰਦੀ ਆ ਕਿ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਹਦੇ ਕਿਹਦੇ ਦੇ ਸਰ ਵਿਸ਼ਾਲ ਆ ਉਹਦਾ ਭਰਾ ਤੇ ਸ਼ੀਤਲ ਠੀਕ ਹੈ ਕੋਈ ਨਾਮ ਦੱਸੋ ਸ਼ੀਤਲ ਲਖਵਿੰਦਰ ਕੁਮਾਰ ਜਿਹੜਾ ਲੱਖੀ ਆ ਉਹਨਾਂ ਤੁਹਾਡੇ ਕੀ ਸੰਬੰਧ ਰਿਸ਼ਤਾ ਕੀ ਸੀ ਮੇਰਾ ਹਸਬੰਡ ਹੈ ਹਸਬੰਡ ਹੈ ਤਾਂ ਹਾਂਜੀ ਕੀ ਸਾਰੇ ਗੱਲਬਾਤ ਕਿੱਥੇ ਹੁੰਦੀ ਆ ਜੰਨ ਵਾਲੇ ਬਾਗ ਦੇ ਜਿਹੜਾ ਰੈਸਟੋਰੈਂਟ ਕੋਲ ਜੋੜ ਕਰਦੇ ਨੇ ਹਾਂਜੀ ਆ ਰੈਸਟੋਰੈਂਟ ਦਾ ਨਮਲਟੀ ਸਵੀਟਸ ਤਾਂ ਮੈਨੂੰ ਨਾ ਉੱਥੇ ਨਹੀਂ ਮਿਲਣ ਨਹੀਂ ਆਂਦਾ ਅਸਲ 'ਚ ਨਾ ਐਨੇ ਨਾ ਪਹਿਲੇ ਮੇਰੇ ਬ੍ਰਦਰ ਨੂੰ ਫੋਨ ਕੀਤਾ ਫੋਨ ਕਰਕੇ ਕਹਿੰਦਾ ਕਿ ਤੈਨੂੰ ਮੈਂ ਕਿਹਾ ਸੀ ਨਾ ਤਲਾਕ ਦਵਾ ਦੇ ਤੇ ਮੇਰਾ ਬ੍ਰਦਰ ਕਹਿੰਦਾ ਮੈਂ ਕੋਈ ਨਹੀਂ ਆਪਣੀ ਭੈਣ ਨੂੰ ਫੋਨ ਕਰਕੇ ਪੁੱਛਦਾ ਮੇਰੇ ਬ੍ਰਦਰ ਦਾ ਮੈਨੂੰ ਫੋਨ ਆਇਆ ਕਿ ਏਦਾਂ ਲੱਕੀ ਦਾ ਫੋਨ ਆਉਂਦਾ ਮੈਨੂੰ ਧਮਕੀਆਂ ਲਾਂਦਾ ਮੈਂ ਸਿੱਧਾ ਲੱਕੀ ਨੂੰ ਫੋਨ ਕੀਤਾ ਮੈਂ ਕਿਹਾ ਹਾਂ ਦੱਸ ਕੀ ਕਹਿਣਾ ਤੂੰ ਕਹਿੰਦਾ ਮੈਨੂੰ ਤਲਾਕ ਚਾਹੀਦਾ ਮੈਂ ਕਿਹਾ ਮੇਰਾ ਪਿਓ ਤਾਂ ਲੱਗਾ ਨਹੀਂ ਕਚੈਰੀ 'ਚ ਜੇ ਤੇਰਾ ਲੱਗਾ ਤੂੰ ਪੇਪਰ ਲਿਆ ਮੈਂ ਨਹੀਂ ਸਾਈਨ ਕਰੂੰਗੀ ਤਾਂ ਤੂੰ ਗਈ ਤੇ ਨਾਲ ਹੀ ਉੱਥੇ ਗਾਲਾਂ ਕੱਢਾਂ ਰੁੱਕ ਜਾ ਮੈਂ ਹੁਣੇ ਤੇਰੇ ਰੈਸਟੋਰੈਂਟ ਚ ਆਉਣਾ ਉੱਥੇ ਆਣ ਕੇ ਇਹਨੇ ਬਹੁਤ ਗਾਲਾਂ ਕੱਢੀਆਂ ਤੁਸੀਂ ਉੱਥੇ ਜਾ ਕੇ ਪੁੱਛ ਸਕਦੇ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਕਿ ਪਾਪਾ ਇੱਥੇ ਆਣ ਕੇ ਮੇਰੀ ਬਦਨਾਮੀ ਬਹੁਤ ਕਰਨ ਦੇ ਆ ਤੁਸੀਂ ਆਓ ਮੈਨੂੰ ਘਰ ਲੈ ਕੇ ਜਾਓ ਮੈਂ ਇਕੱਲੀ ਨਹੀਂ ਆਣਾ ਪਾਪਾ ਤੇ ਪਾਪਾ ਦੇ ਫਰੈਂਡ ਆਏ ਇਹ ਅੱਗੋ ਹੱਥੋਂ ਪਾਈ ਹੋਇਆ ਉਹਨਾਂ ਦੇ ਨਾਲ ਕਿ ਤੁਸੀਂ ਕੌਣ ਹੁੰਦੇ ਜੇ ਇੱਥੇ ਆਣ ਵਾਲੇ ਇਦਾਂ ਉਦਾਂ ਤੇ ਜਿਹੜੀ ਰਿੰਦਕ ਹੁੰਦੀ ਐ ਨੇ ਤੁਹਾਨੂੰ ਵੀਡੀਓ ਵਿਖਾਈ ਨਾ ਇਹ ਉੱਥੇ ਕਿਸੇ ਹੋਰ ਨਾਲ ਲੜਿਆ ਸੀ ਤੇ ਮੈਨੂੰ ਪਤਾ ਲੱਗਾ ਕਿ ਇਹ ਲੜਨ ਦੇ ਉਲਟਾ ਮੈਂ ਇਹਨੂੰ ਛਡਾਉਣ ਗਈ ਹਾਂ ਉੱਥੇ ਹਾਂਜੀ ਹਾਂਜੀ ਨਹੀਂ ਸਾਡੇ ਘਰ ਦੇ ਇਹ ਕਿਸੇ ਹੋਰ ਨਾਲ ਲੜਿਆ ਸੀ ਤੁਸੀਂ ਵੀਡੀਓ ਚ ਨਜ਼ਰ ਆ ਰਹੇ ਹੋ ਹਾਂਜੀ ਮੈਂ ਇਹਨੂੰ ਛਡਾਉਣ ਗਈ ਹਾਂ ਉਲਟਾ ਠੀਕ ਹੈ ਕਿ ਮੇਰਾ ਘਰ ਵਾਲਾ ਉਹਨੂੰ ਪਤਾ ਨਹੀਂ ਕੌਣ ਕੁੱਟਣ ਦੇ ਮੈਂ ਉਲਟਾ ਛਡਾਉਣ ਗਈ ਆ ਉਹਦੇ ਵਿੱਚ ਉਹ ਮੇਰੇ ਪਾਪਾ ਨਹੀਂ ਕਿ ਪਤਾ ਕੌਣ ਹੈਗਾ ਕੌਣ ਨਹੀਂ ਤੇ ਜਿਹੜੀ ਹਜੇ ਘ ਭਾਬੀ ਪਹਿਲੇ ਸਾਹਮਣੇ ਆਈ ਹਾਂਜੀ ਉਹ ਵੀ ਮੈਂ ਤੁਹਾਨੂੰ ਦੱਸ ਦਿੰਦੇ ਤੁਹਾਡੇ ਤੇ ਤੁਹਾਡੇ ਬਰਨ ਤੇ ਇਜਾਮ ਲਗਾ ਹਾਂਜੀ ਹਾਂਜੀ ਫਿਰ ਤੁਸੀਂ ਉਹਨਾਂ ਦੇ ਘਰ ਜਾਂਦੇ ਦੱਸਦੀ ਮੈਂ ਤੁਹਾਨੂੰ ਤੁਸੀਂ ਇਟ ਕੱਟ ਇਟ ਮਾਰ ਮੈਂ ਤੁਹਾਨੂੰ ਦੱਸਦੀ ਨਾ ਇਹ ਚੀਜ਼ਾਂ ਕੀ ਨਾਮ ਪਹਿਲੇ ਇਹਨੇ ਮੇਰੇ ਬ੍ਰਦਰ ਨੂੰ ਘੇਰਿਆ ਆਪਣੇ ਮਹੱਲੇ ਦੇ ਵਿੱਚ ਲੈ ਗਿਆ ਉੱਥੇ ਕੁੱਟ ਮਾਰ ਕੀਤੀ ਮੈਨੂੰ ਮੇਰੇ ਮੰਮਾ ਦਾ ਫੋਨ ਆਇਆ ਕਿ ਉਹ ਆਪਣੇ ਮਹੱਲੇ ਦੇ ਵਿੱਚ ਉਹਨੂੰ ਕੁੱਟਣ ਦਾ ਮੈਂ ਆਪਣੇ ਕੰਮ ਤੋਂ ਸਿੱਧਾ ਇਹਦੇ ਮਹੱਲੇ ਦੇ ਵਿੱਚ ਗਈ ਇਹ ਕੋਈ ਨਹੀਂ ਉੱਥੇ ਗਈ ਸਿਰਫ ਇਹਦੀ ਭਾਬੀ ਤਾਲਾ ਮਾਰਦੀ ਘਰੋਂ ਬਾਹਰ ਨਿਕਲਣ ਦੀ ਮੈਂ ਇਹਦੀ ਭਾਬੀ ਨੂੰ ਪੁੱਛਿਆ ਕਿ ਲੱਖੀ ਕਿੱਥੇ ਗਿਆ ਤੇ ਮੇਰਾ ਫੋਨ ਲ ਨੂੰ ਕਿਹਾ ਕਿ ਤੂੰ ਫੋਨ ਲਾ ਤੇਰਾ ਹੀ ਚੁੱਕੂਗਾ ਤੇਰਾ ਤੇ ਉਹਦੇ ਨਾਲ ਲਿੰਕ ਹੈਗਾ ਤੇਰਾ ਹੀ ਫੋਨ ਚੁੱਕੂਗਾ ਉਹ ਅਗੋਂ ਇਹ ਮੇਨਾ ਬੈਂਸਨ ਆਪੀ ਐਨੇ ਮੇਰੇ ਚਪੇੜ ਮਾਰੀ ਤੇ ਮੈਂ ਇਹਦੇ ਚ ਪੇੜ ਐਨੇ ਮੇਰੇ ਮਾਰੀ ਤੇ ਮੈਂ ਵੀ ਫਿਰ ਗੁੱਸੇ ਦੇ ਵਿੱਚ ਕੁਝ ਕਰਨਾ ਹੈ ਮੇਰੇ ਹੱਥ ਚ ਜੋ ਆਇਆ ਮੈਂ ਉਹਦੇ ਮਾਰ ਦਿੱਤੀ ਮਾਰਿਆ ਮੈਂ ਇੱਟ ਮਾਰਤੀ ਸੀ ਉਹਦੇ ਸਿਰ ਤੇ ਹਾਂਜੀ ਹਾਂ ਇਹ ਤੇ ਉਸ ਤੋਂ ਪਰਾਂ ਕਿ ਸਿਗਰੋਨ ਦੇ ਘਰ ਵੀ ਜਾਂਦੇ ਜੀ ਮੈਂ ਘਰ ਨਹੀਂ ਗਈ ਇਹ ਝੂਠ ਇਹ ਇਹਨਾਂ ਨੇ ਸਾਨੂੰ ਫਸਾਉਣ ਵਾਸਤੇ ਆਪਣੀਆਂ ਚੀਜ਼ਾਂ ਆਪ ਤੋੜੀਆਂ ਅੱਛਾ ਹਾਂਜੀ ਹਾਂਜੀ ਇਹ ਝੂਠ ਹੈ ਜੋ ਸੱਚਾਈ ਹੈ ਮੈਂ ਤੁਹਾਨੂੰ ਦੱਸ ਹਾਂ ਸੱਚ ਕੀ ਹੋਇਆ ਹਾਂਜੀ ਉਹ ਜੋ ਇਹਨੇ ਮਤਲਬ ਕਿ ਮੈਂ ਇੱਟ ਮਾਰੀ ਨਾ ਉਹ ਸੱਚਾਈ ਹੈ ਜਿਹੜਾ ਸਮਾਨ ਤੋੜਿਆ ਇਹ ਝੂਠ ਹੈ ਤੁਸੀਂ ਹੁਣ ਅਗੂ ਕੀ ਚਾਹੁੰਦੇ ਜੀ ਇਹਨਾ ਮੈਂ ਤਲਾਕ ਲੈਣਾ ਚਾਹੁੰਦੀ ਮੈਂ ਇਸ ਬੰਦੇ ਨਾਲ ਕਦੀ ਨਹੀਂ ਰਹਿ ਸਕਦੀ ਉਲਟਾ ਇਹਨੇ ਮੇਰੇ ਬੱਚੇ ਵੀ ਖੋਏ ਹੋਏ ਆ ਉਹ ਆਪਣੇ ਕੋ ਰੱਖੇ ਹੁਣ ਉਹ ਬੱਚੇ ਵੀ ਉਹਨਾਂ ਕੋਲ ਹੀ ਰਹਿਣਗੇ ਬੱਚੇ ਤੁਸੀਂ ਲੈਣਾ ਚਾਹੁੰਦੇ ਨਹੀਂ ਮੈਂ ਨਹੀਂ ਲੈਣਾ ਚਾਹੁੰਦੀ ਹਾਂਜੀ ਉਹ ਉਹਨੇ ਕੋਲ ਹੀ ਰਹਿਣਗੇ ਕੁਮਾਰ ਤੁਹਾਡਾ ਇਲਾਕਾ ਕਿਹੜਾ ਜੀ ਹਾਂਜੀ ਸਲਤਨਪੁਰ ਦੇ ਰਹਿਣ ਵਾਲੇ ਹਮੇਂਦਰਾ ਕਲੋਨੀ ਲਖਪਿੰਦਰ ਕੁਮਾਰ ਲੱਤੀ ਨਾਮ ਪਰ ਕਾਜੀ ਪ੍ਰੈਸ ਕਾਨਫਰੈਂਸ ਕੀਤੀ ਤੁਹਾਡੇ ਤੇ ਬੜੇ ਗੰਭੀਰ ਹੈ ਜਾਂ ਉਹਨਾਂ ਲਗਾਏ ਨੇ ਹਾਂਜੀ ਕਿ ਜੱਲਿਆ ਵਾਲੇ ਬਾਗ ਨਵਾਲਟੀ ਰੈਸਟੋਰੈਂਟ ਦੇ ਬਾਹਰ ਤੁਸੀਂ ਉਹਦੀ ਕੁੱਟਮਾਰ ਕਰਦੇ ਹੋ ਤਾਂ ਕੀ ਸਾਰੀ ਸੱਚਾਈ ਉਹ ਦੱਸੋ ਇਹ ਝੂਠ ਹੈਗਾ ਵਾ ਜੋ ਕਹਿਣ ਡਿਆ ਵਾ ਉਲਟਾ ਉਹਨੇ ਸਾਡੇ ਨਾਲ ਮਾਰਕੋਟ ਕੀਤੀ ਐ ਮੇਰੇ ਜਿਹੜਾ ਮੇਰਾ ਮੁੰਡਾ ਬੇਟੀ ਨੂੰ ਮੈਂ ਲੈਣ ਗਿਆ ਸੀ ਨਾਲ ਮੇਰੇ ਮੁੰਡਾ ਸੀ ਤੇ ਉਹਨੇ ਪਤਾ ਨਹੀਂ ਕਿਹੜੀ ਚੀਜ਼ ਮਾਰੀ ਜਿਹੜੀ ਕਿ ਆ ਹੱਡੀ ਫੈਕਚਰ ਹੋ ਗਈ ਉਹਦੀ ਅ ਮੇਰੇ ਦੋਸਤ ਜਿਹੜਾ ਮੇਰੇ ਨਾਲ ਗਿਆ ਸੀ ਹਾਂ ਤੇ ਉਹਦੇ ਨੂੰ ਪਤਾ ਨਹੀਂ ਕਿਹੜੀ ਚੀਜ਼ ਮਾਰੀ ਵੀ ਉਂਗਲ ਹਾਂਜੀ ਹਾਂਜੀ ਤੇ ਬਟਾ ਇਹ ਮੇਰੇ ਉੱਤੇ ਇਲਜ਼ਾਮ ਲਾ ਰਿਹਾ ਪਤਾ ਨਹੀਂ ਕਿਹੜੀ ਵੀਡੀਓ ਕਢਾ ਲਿਆ ਨਾ ਮੇਰਾ ਉਹਦੇ ਵਿੱਚ ਚਿਹਰਾ ਹੈਗਾ ਵਾ ਨਾ ਮੈਨੂੰ ਪਤਾ ਲੱਗਣ ਦਾ ਵੀ ਉਹ ਦਿਖਾਈ ਜਾਂਦਾ ਵੇਖੋ ਜੀ ਡਾਂਗਾ ਨਾ ਮੈਨੂੰ ਕੁੱਟਿਆ ਜਾ ਰਿਹਾ ਆ। ਆ ਵੀਡੀਓ ਦੇ ਵਿੱਚ ਤੁਹਾਡੀ ਜਿਹੜੀ ਇੱਕ ਲੜਕੀ ਨਜ਼ਰ ਆ ਰਹੀ ਉਹ ਯਾਨੀ ਕਿਸ ਨੇ ਕਿ ਸ਼ੀਤਲ ਹੈ ਤੁਹਾਡੀ ਬੇਟੀ ਹੈ। ਪਤਾ ਨਹੀਂ। ਹਜੇ ਕੁਮਾਰਤ ਨਾਲ ਦੇ ਸਾਥੀ। ਹਾਂ ਕਿਉਂਕਿ ਉਹ ਕਾਫੀ ਮੈਂ ਵੀ ਵੀਡੀਓ ਵੇਖੀ ਕਾਫੀ ਭੀੜ ਭੜਕਾ ਵਾ ਕੋਈ ਮੇਰਾ ਮੂੰਹ ਨਹੀਂ ਹੈਗਾ ਉਹਦੇ ਵਿੱਚ। ਠੀਕ ਆ ਹਾਂ ਇਹ ਜ਼ਰੂਰ ਮੈਂ ਵੇਖਿਆ ਹੈਗਾ ਵਾ ਜਿਹੜਾ ਉੱਡ ਕੇ ਉਸ ਬੰਦੇ ਨੂੰ ਪਿਆ ਤੇ ਉਹਨੂੰ ਥੱਲੇ ਸੁੱਟ ਲਿਆ। ਜਿਹੜਾ ਤੁਹਾਡਾ ਸਾਥੀ ਸਰ? ਨਹੀਂ ਤੇ ਲਖਮਿੰਦਰ ਏ ਪਿਆ ਉੱਡ ਕੇ ਇਹਦਾ ਚਿਹਰਾ ਜ਼ਰੂਰ ਆਇਆ ਤੇ ਮੇਰਾ ਕੋਈ ਚਿਹਰਾ ਨਹੀਂ ਉਹਦੇ ਵਿੱਚ ਕੀ ਕਿਉਂਕਿ ਇਹਦੇ 100 ਪੰਗੇ ਹੈਗੇ ਆ ਥਾਂ ਥਾਂ ਇਹਨੇ ਲੜਾਈਆਂ ਕਲੇਸ਼ ਇਹਨੇ ਕੀਤੇ ਹੋਏ ਆ ਹਰਾਸਤ ਤੈਨੂੰ ਕੀ ਕਰਨਾ ਤੂੰ ਛੋਟਾ ਜਿਹਾ ਬੱਚਾ ਆ ਅੱਜ ਮੇਰੀ ਧੀ ਦੀ ਹਾਲਤ ਵੇਖੋ ਮੈਂ ਇਹ ਵਾਰਦਾਦ ਕਰਕੇ ਘਰੋਂ ਭੱਜ ਗਿਆ ਸੀ ਤੇ ਮੇਰੀ ਬੇਟੀ ਨੂੰ ਮੁਕਾਲ ਮਾਲਕਾਂ ਨੇ ਬਾਹਰ ਕੱਢ ਦਿੱਤਾ ਤੇ ਫੋਨ ਆਇਆ ਗਵਾਂਡੀਆਂ ਦਾ ਮੈਨੂੰ ਤੇ ਮੈਂ ਆਪਣੀ ਬੇਟੀ ਨੂੰ ਲੈਣ ਗਿਆ ਤੇ ਇਹਦੇ ਮੈਂ ਟੈਸਟ ਕਰਵਾਏ ਇਹਨੂੰ ਟੀਵੀ ਦੀ ਬਿਮਾਰੀ ਨਿਕਲੀ ਠੀਕ ਆ ਮੈਂ 9 ਮਹੀਨੇ ਇਹਦੇ ਟੀਕੇ ਲਵਾਏ ਇਹਨੂੰ ਤੇ ਕੁੜੀ ਅੱਜ ਕੈਮ ਹੋ ਗਈ ਇਹਨੂੰ ਮੈਂ ਜੋਬ ਤੇ ਲਵਾ ਦਿੱਤਾ ਹੁਣ ਉਹਨੂੰ ਰਸਤੇ 'ਚ ਘੇਰ ਕੇ ਕਹਿੰਦਾ ਤੇਰੀ ਤਨਖਾਹ ਕਿੱਥੇ ਆ ਮੇਰੀ ਮੰਗ ਹੈ ਕਿ ਮੈਂ ਤਾਂ ਛੁਟਕਾਰਾ ਚਾਹੁੰਨਾ ਇਹਨੂੰ ਸਜ਼ਾ ਦਿੱਤੀ ਜਾਵੇ ਡਾਕਟਰ ਦਾ ਤੇ ਜਲੰਧਰ ਦਾ ਕੋਈ ਨੈਰਨਾਈਸ ਨੂੰ ਅੱਗੋਂ ਰੱਖਣਾ ਚਾਹੇ ਰੱਖਣਾ ਚਾਹੁੰਦੇ ਕਿ ਨਹੀਂ ਨਹੀਂ ਰੱਖਣਾ ਚਾਹੁੰਨੇ ਆਪਾਂ ਠੀਕ ਆ ਬਿਲਕੁਲ ਖਤਮ ਕਰਨਾ ਚਾਹੁੰਨੇ ਆ ਇਹਨੂੰ ਸਜ਼ਾ ਦਿੱਤੀ ਜਾਵੇ ਇਹ ਬਹੁਤ ਬੰਦਾ ਗੁਨੇਗਾਰ ਹੈਗਾ ਉਹਨਾਂ ਨੇ ਕ੍ਰਾਸਪੋਰਟ ਨਾਲ ਜਿਹੜਾ ਕੀ ਉਹਨੇ ਇੱਕ ਵੀਡੀਓ ਜਾਰੀ ਕੀਤਾ ਉਹਨਾਂ ਨੇ ਅਜੀਤ ਮਾਰ ਹਣਾ ਦਾ ਇਲਜ਼ਾਮ ਲਗਾਇਆ ਇਹਨੇ ਕਿ ਮੇਰੀ ਜੱਲੇ ਵਾਲੇ ਬਾਗਨਾਵਟੀ ਰੈਸਟੋਰੈਂਟ ਦੇ ਬਾਹਰ ਕੁੱਟਮਾਰ ਕੀਤੀ ਕੋ ਵੀਡੀਓ ਵੀ ਦਿਖਾ ਰਿਹਾ ਉਹਦੇ ਲਖਵਿੰਦਰ ਸਿੰਘ ਲੱਕੀ ਛੋਟਾ ਨਾਲ ਲੱਕੀ ਹੋਣਾ ਸ਼ਾਇਦ ਨਹੀਂ ਮੇਰ ਕੋ ਨਹੀਂ ਕੰਪਲੇਨ ਮੇਰ ਕੋ ਨਹੀਂ ਕੰਪਲੇਨ ਦੇ ਦੀਗੀ ਨਹੀਂ ਆਏ ਮੇਰ ਕੋ ਨਹੀਂ ਕੋਈ ਭਾਬੀ ਡਿੰਪਲ ਆ ਉਹਨੇ ਵੀ ਕਿਹਾ ਕਿ ਮੈਂ ਵੀ ਕੰਪਲੇਨ ਦਿੱਤੀ ਹੈ ਮੇਰੇ ਘਰ ਆ ਕੇ ਵੀ ਕੁੱਟਮਾ ਇਹਨਾਂ ਦੇ ਪਰਿਵਾਰ ਤੇ ਜਾਨ ਲਗਾ ਰਹੇ ਨੇ ਅਜੀ ਉਹਨਾਂ ਦੇ ਪਰਿਵਾਰ ਤੇ ਹਾਂ ਇਹਨਾਂ ਦਾ ਮਮੋਲੀ ਝਗੜਾ ਆਇਆ ਸੀ ਉਹਦੇ ਹਾਂ ਹਾਂ ਕਿ ਮੇਰੇ ਘਰ ਆ ਕੇ ਤੇ ਪੈ ਗਏ ਨੇ ਕੁਟਮਾਰ ਕੀਤੀ ਕੋ ਗੜੀ ਵਿੱਚ ਖਿਲਾੜ ਕੇ ਉਸੇ ਦੇਣੀ ਨਾ ਜਿਹੜੀ ਡਿੰਪਲ ਸੀ ਡਿੰਪਲ ਦਾ ਜਿਹੜਾ ਇਹ ਆਪਣਾ ਰਿਸ਼ਤੇਦਾਰੀ ਲੱਗਦਾ ਲੱਕੀ ਕੀ ਕਹਿੰਦੇ ਉਹਨੂੰ ਦਿਓਰ ਲੱਗਦਾ ਵਾ ਤੇ ਉਸੇ ਦਿਨ ਜਿਹੜਾ ਲੱਕੀ ਨਾ ਇਹਦੇ ਸਾਲਿਆਂ ਨੂੰ ਮੋਟਰਸਾਈਕਲ ਤੇ ਲਿਆ ਕੇ ਇੱਥੇ ਪਾਰਕ ਦੇ ਵਿੱਚ ਇਹ ਕਿਹਦਾ ਕੈਮਰਾ ਖੋਲਿਆ ਤੇ ਇਹਨਾਂ ਮਾਰਕਟ ਕੀਤੀ ਆ ਉਸੇ ਸਿਲਸਿਲੇ ਚ ਅਸੀਂ ਉੱਥੇ ਗਏ ਸੀ ਹਾਂ ਉਹਦੋਂ ਉਹਦੋਂ ਗਏ ਸੀ ਜਿਹੜਾ ਡਿੰਪਲ ਨਾਲ ਝਗੜਾ ਡਿੰਪਲ ਹਾਂਜੀ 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 ਮੈਡੀਕਲ ਕਰਾਇਆ ਸੀ ਇਹ ਤਾਂ ਮੁੰਡਕੀ ਦਾ ਮੈਡੀਕਲ ਕਰਾਇਆ 23 ਦਾ ਰਿਜ਼ਲਟ ਆਇਆ ਵਾ ਮੈਡੀਕਲ ਹੋਇਆ ਬਸ ਹੋਇਆ ਵਾ 23 ਦਾ ਰਿਜ਼ਲਟ ਨੇ ਮੇਰੇ ਕੋ ਨਹੀਂ ਆਈ ਮੈਨੂੰ ਪਤਾ ਲੱਗਾ 23 ਦਾ ਰਿਜ਼ਲਟ ਆ ਬਾਕੀ ਅੰਡਰ ਐਕਸ-ਰੇ ਚੱਲਣ ਡਿਆ ਵੇ ਜੜੀ ਠੀਕ ਹੈ ਇੱਕ ਉਹਨੇ ਵੀ ਅਲਿਗੇਸ਼ਨ ਆਇਆ ਕਿ ਐਸਆਈ ਬਰਮੇਸ਼ ਸਿੰਘ ਕਹਿੰਦੇ ਕਿ ਮੇਰਾ ਕੋ ਫੋਨ ਲਏ ਨੇ ਫੋਨ ਕਿਹੜੇ ਧਾਰਦੇ ਲੈਂਦਾ ਕੋਈ ਉਹ ਗਰਮੇਸ਼ ਸਿੰਘ ਹੀ ਦੱਸ ਸਕਦਾ ਕਿ ਉਹ ਦਾ ਉਹ ਦੇ ਨਹੀਂ ਮੈਂ ਨਹੀਂ ਆਈ ਉਹ ਵੀ ਆਈ ਹੋਆ ਉਹਦੀਆਂ ਨਾ ਦੋ ਤਿੰਨ ਥਾਣੇਦਾਰਾਂ ਕੋਲ ਦਰਖਾਸਤਾਂ ਚੱਲਣ ਡੀਆਂ ਵਾ ਗਰਮੇਸ਼ ਕੋ ਵੀ ਚੱਲਣ ਡਈ ਹੈ ਉਹਨੇ ਵੀ ਕਿਤੇ ਨਾ ਜਿਹੜਾ ਲੱਕੀ ਆ ਲਖਵਿੰਦਰ ਸਿੰਘ ਲੱਕੀ ਉਹਨੇ ਵੀ ਇਹਨਾਂ ਦੇ ਕਿਸ ਰਿਸ਼ਤੇਦਾਰ ਦੇ ਨਾਲ ਆਪਣਾ ਛੱਟ ਸੁੱਟ ਲਈ ਆ ਉਹ ਰਿਜ਼ਲਟ ਹੈਗਾ ਮੈਂ 25 ਦਾ ਰਿਜ਼ਲਟ ਹੈਗਾ ਵਾਹ ਜਿਹੜੀ ਉਹ ਉਹਦੇ ਨੂੰ ਛੱਟ ਲਈ ਗਈ ਹੈ ਜਿਹੜਾ ਜਲੇ ਮੜੇ ਬਾਗ ਨਾਵਲਟੀ ਰੈਸਟੋਰੈਂਟ ਦੇ ਬਾਹਰ ਝੜਾ ਹੁੰਦਾ ਉਸ ਦਰਮਿਆਨ ਲੱਗੀ ਛੱਟ ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ ਮੈਨੂੰ ਤਾਂ ਆਪਣੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਨੂੰ ਬਿਨਾਂ ਦੇ ਸਾਰੇ ਕੇਸ ਦੀ ਅਸੀਂ ਕੋਲ ਮੁਲਾ ਕੇ ਇਹ ਵੀ ਦੋਨੇ ਪਾਰਟੀਆਂ ਇਕੱਠੀਆਂ ਕਰਕੇ ਤੇ ਵੇਖਾਂਗੇ ਵੀ ਕੰਪਰਮਾਈਜ਼ ਕਰਾਵਾਂਗੇ ਦੇਖੋ ਜਿਹੜੇ ਆਪਸ ਵਿੱਚ ਮਾੜਾ ਮੋਟਾ ਜਰਾ ਜਰਾ ਜੀ ਗੱਲ 'ਚ ਲੜਦੇ ਲੁੱੜਦੇ ਆ ਤੇ ਜਿਹੜੇ ਬੱਚੇ ਹਜੇ ਉਹ ਲੜਕੇ ਕੋਲ ਹੀ ਆ ਲੱਕੀ ਕੋਲ ਹੀ ਆ ਸਾਡੇ ਦੋਵਾਂ ਤਰ੍ਹਾਂ ਦੇ ਕਾਰਜਕਾਰੀਆਂ ਦਾ ਲਗਭਗ ਸਵਾ ਮਹੀਨਾ ਹੋ ਚੱਲਿਆ ਤੁਹਾਡੇ ਕੋਲ ਤਰਖਾਸਾਂ ਚੱਲਦੀਆਂ ਅਜੇ ਤੱਕ ਮਤਲਬ ਕਿਸੇ ਕਿਸਮ ਦੀ ਸਿੱਟੇ ਨਹੀਂ ਪਹੁੰਚੀ ਕੋਈ ਕੋਈ ਮੋਤਬਰ ਕੋਈ ਮੋਤਬਰ ਬੰਦੇ ਉਹਨਾਂ ਕੋ ਆਣ ਕੇ ਟਾਈਮ ਲੈ ਜਾਂਦੇ ਆ ਵੀ ਇਹ ਪੇਸ਼ ਕਰਾ ਦਾਂਗੇ ਲੱਕੀ ਵੱਲੋਂ ਵੀ ਪੇਸ਼ ਕਰਾ ਦਿੰਨੇ ਆ ਲੈ ਆਉਣੇ ਆ ਤੇ ਉਹ ਇਸ ਕਰਕੇ ਥੋੜਾ ਜਿਹਾ ਟਾਈਮ ਲੱਗ ਗਿਆ ਕੋਈ ਬਟ ਟਾਈਮ ਬੰਡ ਕਰੋਗੇ ਨਾ ਮਿਲਣ ਵਾਸਤੇ ਲੈ ਆ ਕੋਈ ਮੋਤਬਰ ਬੰਦਾ ਅੱਗੇ ਨਹੀਂ ਆਉਂਦਾ ਜਦੋਂ ਪਕੜ ਲਈਦਾ ਵਾ ਉਦੋਂ ਕਹਿੰਦੇ ਵੀ ਇਹ ਤੇ ਪਰਚਾ ਕਰਦਾ ਦਰਜਾ ਇਹਨੂੰ ਫੜਿਆ ਕਿਉਂ ਤੇ ਗਲਤੀ ਡਿਆ ਹੈ ਨਹੀਂ ਕਿ